ਕਿਉ ਇਹ ਜੋ ਵਧਿ ਕੀ ਮੈਨੇਜਮੈਂਟ ਨੇ ਪੀਸੀਬੀ 446 ਕਨੈਕਟਰ ਨਾਲ ਕੀਤੀ ਹੈ ਕਿਸੇ ਨਾਲ ਵੀ ਹੋ ਸਕਦੀ ਹੈ ਇਹ ਸ਼ੁਰੂਆਤ ਆ ਇਸ ਕਰਕੇ ਇਹ ਨਾ ਸਮਝੋ ਵੀ ਇਹ ਘਾੜਾ ਜਿਹੜਾ ਇਕੱਲਾ ਪੀਸੀਬੀ 446 ਤੇ ਚੱਲਿਆ ਤੇ ਬਾਕੀ ਦੇ ਬੰਦੇ ਬਚੇ ਰਹਿਣਗੇ ਯਾਰ ਅਸੀਂ ਬਾਧੂ ਸਵਾਰੀਆਂ ਚੜਾ ਕੇ ਕੀ ਨੁਕਸਾਨ ਕਰਤਾ ਫਿਰ ਅਸੀਂ ਕਿਉਂ ਬਾਧੂ ਸਵਾਰੀਆਂ ਚਾਹੀਏ ਕਿਉਂ ਐਡਾ ਵਜਨ ਚੱਕੀਏ ਬਾਧੂ ਸਵਾਰੀ ਚੜਾਉਣ ਕਰਕੇ ਸਾਨੂੰ ਇਹੋ ਜਿਹੇ ਨਾਮ ਮਿਲਣਗੇ ਸਾਡੀਆਂ ਰਿਪੋਰਟਾਂ ਹੋਣਗੀਆਂ ਸਾਨੂੰ ਨੌਕਰੀਆਂ ਤੋਂ ਕੱਢੇ ਕੱਢਿਆ ਜਾਊਗਾ ਫਿਰ ਅਸੀਂ ਕਿਉਂ ਬਾਧੂ ਸਵਾਰੀਆਂ ਚੜਾਈਏ ਬਾਈ ਬਾਕੀ ਤੁਹਾਡੇ ਤੇ ਡਿਪੈਂਡ ਹੈ ਇਹ ਝੂਲਮ ਸਹਿਣਾ ਹੈ ਤੇ ਸਹੀ ਜਾਓ ਪਰ ਆਪਣੇ ਤੋਂ ਇਹ ਝੂਲਮ ਬਰਦਾਸ਼ਤ ਨਹੀਂ ਹੁੰਦਾ ਇਸ ਕਰਕੇ ਮਹਿਕਮੇ ਦਾ ਨੁਕਸਾਨ ਨਾ ਕਰਦੇ ਹੋਏ ਕੋਈ ਡੀਪੂ ਬੰਦ ਕੀਤੇ ਬਿਨਾ ਕੋਈ ਅੱਡਾ ਬੰਦ ਕੀਤੇ ਬਿਨਾ ਕੋਈ ਜਥੇਬੰਦੀ ਵੱਲੋਂ ਨੋਟਿਸ ਦਿੱਤੇ ਬਿਨਾ ਇਹ ਸਿਰਫ ਆਪਣੇ ਸਾਥੀ ਦੇ ਹੱਕ ਦੇ ਵਿੱਚ ਆਪਣੇ ਅਵੇਲੇਬਲ ਤੇ ਸੰਘਰਸ਼ ਤੋੜਿਆ ਹੈ ਜਿਹੜੇ ਸਾਥੀ ਦੀ ਕਿਸੇ ਦੀ ਜ਼ਮੀਰ ਜਾਗਦੀ ਉਹ ਸੰਘਰਸ਼ ਦਾ ਹਿੱਸਾ ਬਣ ਸਕਦਾ ਨਹੀਂ ਤੇ ਸਾਥੀਓ ਰੱਬ ਰੱਖਾ ਦੇਖੋ ਜੀ ਜਿਹੜਾ ਇੱਥੇ ਚੜਨ ਦਾ ਕਾਰਨ ਹੈ ਉਹਦੇ ਬਾਰੇ ਤੁਹਾਨੂੰ ਦੱਸਦਾ ਮੈਂ ਅੱਜ ਤੋਂ ਲਗਭਗ 5-7 ਮਹੀਨੇ ਪਹਿਲਾਂ ਬਸ ਦੇ ਵਿੱਚ ਲੜਾਈ ਹੋ ਗਈ ਸੀਗੀ ਕਿਉਂਕਿ ਬਸ ਦੇ ਵਿੱਚ ਸਵਾਰੀ ਸੀਗੀ ਜਿਹੜੀ ਓਵਰਲੋਡ ਸੀ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਸਬੋਧਾ ਦਿੱਤੀ ਗਈ ਹੈ ਆਮ ਪਬਲਿਕ ਨੂੰ ਪੰਜਾਬ ਦੀਆਂ ਲੇਡੀਜ਼ ਨੂੰ ਸਫਰ ਫ੍ਰੀ ਸਫਰ ਸਹੂਲਤ ਦੀ ਜਿਸ ਕਰਕੇ ਬੱਸਾਂ ਦੇ ਵਿੱਚ ਜਿਹੜੀ ਗਿਣਤੀ ਹੈ ਤਦਾਦ ਆ ਉਹ ਜ਼ਿਆਦੇ ਹੋ ਜਾਂਦੀਆਂ ਸਵਾਰੀਆਂ ਦੀ 28 ਸੀਟਡ ਗੱਡੀ ਦੇ ਵਿੱਚ 65 ਸਵਾਰੀਆਂ ਸੀ ਲਗਭਗ ਦੁੱਗਣੀਆਂ ਸਵਾਰੀਆਂ ਤੋਂ ਵੱਧ ਸਵਾਰੀਆਂ ਸੀ ਕਪੈਸਿਟੀ ਨਹੀਂ ਸੀ ਸਵਾਰੀ ਵਿੱਚ ਚੜਨ ਦੀ ਇੱਕ ਬਜ਼ੁਰਗ ਹੈਂਡੀਕੈਪਡ ਬੰਦਾ ਜਿਹਦਾ ਬਾਜੂ ਕਟਿਆ ਹੁੰਦਾ ਉਹ ਆਕੇ ਤੱਕ ਹੀ ਚਲਮਕ ਜਾਂਦਾ ਉਹਦੇ ਦੋ ਪਰਿਵਾਰਕ ਮੈਂਬਰ ਤਿੰਨ ਪਰਿਵਾਰਕ ਮੈਂਬਰ ਗੱਡੀ ਦੇ ਵਿੱਚ ਚੜ ਜਾਂਦੇ ਨੇ ਤਾ ਕੰਡੈਕਟਰ ਵੱਲੋਂ ਦਲੀਲ ਦਿੱਤੀ ਜਾਂਦੀ ਹੈ ਬਾਬੂ ਜੀ ਤੁਸੀਂ ਅਗਲੀ ਗੱਡੀ ਤੇ ਆ ਜਾਓ ਵੀ ਤੁਹਾਡਾ ਬਾਜੂ ਵੀ ਘਟਿਆ ਹੋਇਆ ਵੀ ਗਿਰਜੋਗੇ ਕਿਉਂਕਿ ਬੱਸਾਂ ਜਿਹੜੀ ਬਾਬਾ ਜੀ ਦੇ ਓਵਰਲੋਡ ਸੀਗੀ ਤੇ ਉਹਦੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਕਿਉਂਕਿ ਕਹਿੰਦੇ ਵੀ ਕਾਫੀ ਟਾਈਮ ਹੋ ਗਿਆ ਗੱਡੀ ਨਹੀਂ ਆਈ ਕਿਉਂਕਿ ਬੱਸਾਂ ਦੀ ਬਹੁਤ ਵੱਡੀ ਘਾਟ ਹੈ ਜੀ ਲਗਭਗ 3.5 ਸਾਲ ਹੋ ਗਏ ਹਾਲ ਤੱਕ ਇੱਕ ਵੀ ਬੱਸ ਹੈ ਜਿਹੜੀ ਪੀਆਰਟੀਸੀ ਦੇ ਵਿਭਾਗ ਦੇ ਅਦਾਰੇ ਦੇ ਵਿੱਚ ਹੈ ਜਿਹੜੀ ਨਹੀਂ ਆਈ ਤੇ ਉਸ ਵੱਲੋਂ ਜਿਹੜਾ ਉਹਦੇ ਪਰਿਵਾਰਕ ਮੈਂਬਰ ਵਿੱਚ ਚੜ ਗਏ ਸੀ ਤੇ ਉਹ ਬੁੜਾ ਵਿੱਚ ਲੰਮਕ ਗਿਆ ਸੀ ਬਾਬਾ ਜੀ ਇਹਦੇ ਪਰਿਵਾਰਕ ਮੈਂਬਰਾਂ ਵੱਲੋਂ ਉੱਥੇ ਜਿਹੜੇ ਗਲਤ ਸ਼ਬਦ ਬੋਲੇ ਗਏ ਕਨੈਕਟਰ ਨੂੰ ਜਲੀਲ ਕੀਤਾ ਗਿਆ ਮਾੜਾ ਚੰਗਾ ਬੋਲਿਆ ਗਿਆ ਉਸਾਇਆ ਗਿਆ ਧੱਕੇ ਵਗੈਰਾ ਮਾਰੇ ਗਏ ਜਿਸ ਕਾਰਨ ਥੋੜਾ ਅੱਗੇ ਜਾ ਕੇ ਉਹਨਾਂ ਦਾ ਉਸ ਵਿੱਚ ਕੋਈ ਲੜਾਈ ਝਗੜਾ ਵੀ ਹੋਇਆ ਉਹਨਾਂ ਵੱਲੋਂ ਵੀ ਕਨੈਕਟਰ ਦੀ ਪੱਗ ਬੁਗੋ ਲਾਹੀ ਗਈ ਬਸ ਦੇ ਅੰਦਰ ਤੇ ਮਾੜਾ ਚੰਗਾ ਬੋਲਿਆ ਗਿਆ ਤੇ ਅੱਗੇ ਜਾ ਕੇ ਕਨੈਕਟਰ ਵੱਲੋਂ ਵੀ ਚਲੋ ਜੋ ਵੀ ਹੋਇਆ ਹਤੋ ਭਾਈ ਹੋਇਆ ਤੇ ਉਸ ਤਹਿਤ ਸਾਡੀਆਂ ਮੈਨੇਜਮੈਂਟ ਨਾਲ ਮੀਟਿੰਗਾਂ ਹੋਈਆਂ ਉਹ ਪਰਿਵਾਰਕ ਮੈਂਬਰ ਆਏ ਚਲੋ ਅਸੀਂ ਵੀ ਵਿੱਚ ਪਦਵੰਤੇ ਸੱਜਣਾਂ ਪਾ ਕੇ ਗੱਲਬਾਤ ਹੈ ਜਿਹੜੀ ਨਿਵੇੜਨ ਵਾਲੇ ਪਾਸੇ ਗਏ ਪਰ ਉਹ ਪਰਿਵਾਰ ਹੈ ਜਿਹੜਾ ਉਹ ਉਹਨੂੰ ਹੋਰ ਕਹਾਣੀ ਦੇ ਗਿਆ ਤੇ ਉਹਨਾਂ ਵੱਲੋਂ ਬੋਲਿਆ ਗਿਆ ਵੀ ਇਹਨੇ ਕੰਡੈਕਟਰ ਬੋਲੋ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਇੱਕ ਹੈਂਡੀਕੈਪਡ ਮੁੰਡੇ ਦੀ ਕਟਾਈ ਕਰੀ ਗਈ ਹੈ ਲੜਾਈ ਝਗੜਾ ਕੀਤਾ ਗਿਆ ਹੋਰ ਵੀ ਵੀ ਮੈਂ ਗੁਰਸਿੱਖ ਬੰਦਾ ਮੇਰੇ ਕੇਸ ਬਰੀ ਦਾੜੀ ਹੈ ਜਿਹੜੀ ਉਹ ਪੁਕੇਰ ਨੇ ਤੇ ਇਸ ਤਰ੍ਹਾਂ ਦੇ ਜਿਹੜੇ ਗਲਤ ਬਰੇਮ ਲਾ ਕੇ ਉਸ ਵੱਲੋਂ ਇੱਕ ਐਫ ਆਈ ਆਰ ਦਰਜ ਕਰਵਾਈ ਗਈ ਹੈ ਜਿਸ ਨੂੰ ਮੁਕ ਰਖਦੇ ਉਹ ਸਾਡੀ ਮੈਨੇਜਮੈਂਟ ਨੇ ਸਾਡਾ ਜਿਹੜਾ ਕਨੈਕਟਰ ਸੀਗਾ ਉਹਦਾ ਕੰਡੈਕਟ ਖਤਮ ਕਰਤਾ ਜੀ ਉਹਨੂੰ ਨੌਕਰੀ ਤੋਂ ਕੱਢਤਾ ਬਿਲਕੁਲ ਵੀ ਸਾਡੇ ਜਿਹੜਾ ਪੱਖਾ ਹੈ ਉਹਦੀ ਸੁਣਵਾਈ ਨਹੀਂ ਹੋਈ ਕਿਤੇ ਨਾ ਕਿਤੇ ਇਹਦੇ ਵਿੱਚ ਅੰਗੈਲੀ ਹੈ ਮੈਨੇਜਮੈਂਟ ਦੀ ਕਿਉਂਕਿ ਅਸੀਂ ਓਵਰਲੋਡ ਸਵਾਰੀਆਂ ਚੁੱਕ ਰਿਆਂ ਇੱਕ ਪਾਸੇ ਤਾਂ ਜਦੋਂ ਅਸੀਂ ਰੋ ਚੱਲ ਕੇ ਪਟਿਆਲੇ ਤੋਂ ਚੱਲ ਕੇ ਆਪਣੀ ਕੋਈ ਪਰਸਨਲ ਗੱਡੀ ਲੈ ਕੇ ਚੰਡੀਗੜ੍ਹ ਚਲੇ ਜਾਨੇ ਆ ਉੱਥੇ ਸਾਨੂੰ ਪਤਾ ਲੱਗ ਜਾਂਦਾ ਅਲਾਉ ਹੋ ਜਾਂਦਾ ਵੀ ਸੀਟ ਬੈਲਟ ਲਾਉਣੀ ਹੈ ਵਾਹਕਲ ਦੇ ਵਿੱਚ ਕਿੰਨੀਆਂ ਸਵਾਰੀਆਂ ਲਾਉਣੇ ਅਸੀਂ ਉੰਨੀਆਂ ਸਵਾਰੀਆਂ ਚੱਕਣੀਆਂ ਨੇ ਪਰ ਇੱਥੇ ਕੋਈ ਕਾਨੂੰਨ ਨਾ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ ਤੇ ਸਾਡਾ ਕੋਈ ਪੱਕਾ ਨਹੀਂ ਜਾਣਿਆ ਸਾਡਾ ਸਾਥੀ ਜਿਹੜਾ ਕੰਡੈਕਟਰ ਸੀ ਚਰਨਵੀਰ ਸਿੰਘ 10 ਸਾਲ ਉਰੇ ਨੌਕਰੀ ਕਰ ਗਿਆ ਬਿਨ ਪੱਕ ਸੁਣੇ ਉਹਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਗਿਆ ਜਿਸ ਕਰਕੇ ਜਿਹੜਾ ਸਾਥੀਆ ਸਾਡਾ ਅੱਜ ਉੱਪਰ ਟੈਂਕੀ ਦੇ ਉੱਪਰ ਚੜਿਆ ਜੇ ਆਪਾਂ ਦੇਖੇ ਤਾਂ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਰੋਜ਼ ਵੀਡੀਓ ਫਾਇਲ ਹੋ ਰਿਹਾ ਸੀ ਜਿਹਨਾਂ ਸਪਰ ਕੀਤਾ ਗਿਆ ਵੀ ਗਲਤ ਕੱਲ ਦੀ ਸੀਗਾ ਦੇਖੋ ਜੀ ਉਹ ਸਰਕਾਰ ਨੇ ਸੁਵਧਾ ਸੁਵਿਧਾ ਦਿੱਤੀ ਹੈ ਅਸੀਂ ਤਾਂ ਆਪਣੇ ਜਥੇਬੰਦੀ ਵੱਲੋਂ ਵੀ ਮੰਗ ਰੱਖੀ ਸੀ ਵੀ ਲਗਭਗ ਬੱਸਾਂ ਦੀ ਗਿਣਤੀ ਹੈ ਜਿਹੜੀ 10000 ਕੀਤੀ ਜਾਵੇ ਤਾਂ ਜੋ ਆਮ ਸਹੂਲਤ ਹੈ ਜਿਹੜੀ ਸਾਡੀਆਂ ਮਾਮਾ ਨੂੰ ਸਾਡੀਆਂ ਭੈਣਾਂ ਨੂੰ ਸਾਡੇ ਬਿਹੁਰਗਾਂ ਨੂੰ ਦਿੱਤੀ ਜਾਵੇ ਪਰ ਕੀ ਕਰੀਏ ਅਸੀਂ ਇਹ ਨਹਤੇ ਆ ਅਸੀਂ ਮਜਬੂਰ ਆ ਅਸੀਂ ਇੱਕ ਬਸ ਦੇ ਵਿੱਚ 1.5 150 ਸਵਾਰੀ ਲੈ ਕੇ ਜਾ ਰਹੇ ਹਾਂ ਜਿਵੇਂ ਤੂੜੀ ਵਾਲੇ ਕੋਠੇ 'ਚ ਤੂੜੀ ਭਰਦੇ ਆ ਅਸੀਂ ਇਸ ਤਰ੍ਹਾਂ ਸਵਾਰੀਆਂ ਨੂੰ ਲੈ ਕੇ ਆਉਂਦੇ ਆ ਤੇ ਸਾਡਾ ਜਿਹੜਾ ਹਰ ਵਕਤ ਮੈਂਡ ਨੂੰ ਦਾ ਡਿਪਰੈਸ਼ਨ 'ਚ ਰਹਿ ਗਿਆ ਸੀ ਵੀ ਕਿਤੇ ਨਾ ਕਿਤੇ ਜੇ ਕੋਈ ਘਟਨਾ ਵਾਪਰ ਗਈ ਇਹ ਬਹੁਤ ਵੱਡਾ ਨੁਕਸਾਨ ਹੋ ਗਿਆ ਜਿਹਦਾ ਖਮਾਇਆ ਜਾ ਸਾਡੇ ਡਰਾਈਵ ਕਨੈਕਟਰ ਨੂੰ ਇਹ ਕਰਨਾ ਪੈਂਦਾ ਪੂਤਣਾ ਪੈਂਦਾ ਇਹ ਉੱਥੇ ਹੋਇਆ ਜੀ ਭਾਦਰਗੜ੍ਹ ਤੇ ਇਹਦੇ ਵਿੱਚ ਧਾਰਾਵਾਂ ਜਿਹੜੀਆਂ ਲੱਗੀਆਂ ਨੇ ਕੋਈ ਆਈਡੀਆ ਹੈ ਨਹੀਂ ਭਾਜੀ ਮੈਨੂੰ ਇਹਦਾ ਕੋਈ ਆਈਡੀਆ ਨਹੀਂ ਉਹ ਸਾਡੇ ਜਿਹੜਾ ਟੈਂਕੀ ਦੇ ਬੇਟਾ ਮੁੰਡਾ ਉਹਨੂੰ ਇਸ ਬਾਰੇ ਕਨਫਰਮ ਹੈਗਾ ਸਾਨੂੰ ਇੱਕ तकरीबन ਇਤੋਂ ਅੱਧਾ ਘੰਟਾ ਪਹਿਲਾਂ ਸਾਨੂੰ ਇੱਕ ਨੋਟੀਫਿਕੇਸ਼ਨ ਮਿਲੀ ਸੀ ਕਿ ਇੱਕ ਪੀਆਰਟੀਸੀ ਦਾ ਕੋਈ ਮੁਲਾਜ਼ਮ ਹੈ ਜਿਹੜਾ ਕਿ ਆਪਦਾ ਰੋਸ਼ ਪ੍ਰਗਟ ਕਰਨ ਨੂੰ ਆਸਤੇ ਟੈਂਕੀ ਤੇ ਚੜਿਆ ਹੋਇਆ ਹੈ ਤੇ ਪੀਆਰਟੀਸੀ ਦੀ ਵਰਕਸ਼ਾਪ ਡਿਪੋ ਹੈਗਾ ਜੀ ਕਾਨਪਰ ਸੈਂਲੇ ਕੋਲ ਤੇ ਇੱਕ ਕੱਲਾ ਮੁਲਾਜ਼ਮ ਇਸ ਟਾਂ ਉੱਤੇ ਚੜਿਆ ਇਹਦੇ ਨਾਲ ਇਹਨੂੰ ਅਪੀਲ ਅਸੀਂ ਕੀਤੀ ਹੈ ਕਿ ਥੱਲੇ ਆ ਕੇ ਇਹਦੀ ਕੋਈ ਪੀਆਰਟੀਸੀ ਉੱਚ ਅਧਿਕਾਰੀ ਨਾਲ ਕੋਈ ਵੀ ਇਹਦੇ ਕੋਈ ਆਪਣੀ ਗੱਲ ਰੱਖਣੀ ਹੈ ਤਾਂ ਆ ਕੇ ਰੱਖੇ ਤਾਂ ਕੀ ਕਾਰਨ ਹੈ ਉੱਪਰ ਚੜਨ ਦੇ ਇਹਨੂੰ ਕੋਈ ਦੱਸਿਆ ਨਹੀਂ ਕੋਈ ਵਜ੍ਹਾ ਦੱਸੀ ਹੈ ਕਿ ਕਿਸੇ ਕਾਰਨ ਆ ਕਰਕੇ ਇਹਨੇ ਇਹ ਜਿਹਾ ਕਦਮ ਚੁੱਕਿਆ ਇਹਦਾ ਕੋਈ ਸਾਥੀ ਕਨੈਕਟਰ ਸੀਗਾ ਜਿਹਦੀ ਦਾ ਕੁਝ ਦਿਨ ਪਹਿਲਾਂ ਕੋਈ ਹਲਦੀ ਬਸਟਰ ਵਿੱਚ ਕੋਈ ਕਿਸੇ ਸਵਾਰੀ ਨਾਲ ਝਗੜਾ ਹੋਇਆ ਸੀ ਤੇ ਉਹਦੇ ਤੇ ਡਿਪਾਰਟਮੈਂਟ ਨੂੰ ਪੀਆਰਟੀਸੀ ਵੱਲੋਂ ਕੋਈ ਐਕਸ਼ਨ ਲਿਆ ਗਿਆ ਉਹਦੇ ਅਗੇਂਸਟ ਇਹਨੇ ਕੰਮ ਚੁੱਕੀ ਤਰੀ ਸਰ ਪੁਲਿਸ ਅਫਸਰ ਨਾਲ ਵੀ ਉੱਤੇ ਜਾਣ ਦੀ ਕੋਸ਼ਿਸ਼ ਕੀਤੀ ਐ ਸੀ ਨਹੀਂ ਜੀ ਉੱਤੇ ਜਾਣ ਦੀ ਨਹੀਂ ਇਹਨੂੰ ਥੱਲੇੋਂ ਅਸੀਂ ਅਪੀਲ ਕਰ ਰਹੇ ਹਾਂ ਕਿ ਥੱਲੇ ਆ ਕੇ ਤੇ ਆਪਣੀ ਗੱਲ ਰੱਖੇ ਸਰ ਕਿੰਨੀ ਕੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕੋਈ ਕੋਈ ਸਵਾਲ ਦਾ ਜਵਾਬ ਕੁਝ ਕਰ ਰਹੇ ਨੇ ਉਹ ਇਹਦੇ ਗੱਲਬਾਤ ਹੋਈ ਹੈ ਜੀ ਇਹਦੇ ਕੋਈ ਅਧਿਕਾਰੀ ਨਾਲ ਪੀਆਰਟੀਸੀ ਵਾਲੇ ਨਾਲ ਵੀ ਹੋਈ ਹੈ ਪਲਸ ਜਿਹੜੇ ਜਿਹੜੇ ਮਾਜਮਾ ਦੀ ਜਿਹੜੀ ਯੂਨੀਅਨ ਹੈ ਉਹਦੇ ਪ੍ਰਧਾਨ ਵਗੈਰਾ ਨਾਲ ਵੀ ਗੱਲ ਹੋਈ ਹੈ ਉਹ ਵੀ ਇਹਨੂੰ ਇਹੀ ਅਪੀਲ ਕਰ ਰਹੇ ਕਿ ਖੰਡਿਆ ਕੇ ਆਪਣੀ ਬੈ ਕੇ ਕਿੱਥੇ ਗੱਲ ਹੋਛੇ ਤੇ ਧਰਨਾ ਤੇ ਚੜਨਾ ਟੈਂਕੂ ਪੁੱਛਣ ਦੇ ਵਿੱਚ ਜੂਰੀ ਲੱਗਦਾ ਹੈ ਨਹੀਂ ਕਿ ਟੈਂਕੂ ਉੱਪਰ ਚੜਨਾ ਜਾਨੀ ਨੁਕਸਾਨ ਨੂੰ ਦਿੱਤਾ ਜਾ ਰਿਹਾ ਦਾਅਵਾ ਕਰ ਰਹੇ ਅ ਰੋਸ ਪ੍ਰਗਟ ਕਰਨ ਵਾਸਤੇ ਅਲੱਗ-ਅਲੱਗ ਤਰੀਕੇ ਦਿੱਤੇ ਹੋਏ ਨੇ ਜੀ ਬਣੇ ਹੋਏ ਨੇ ਜੀ ਪਰ ਇਹ ਕੋਈ ਤਰੀਕਾ ਮਤਲਬ ਕਿ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਗੱਲ ਮਿਰਖੇ ਨਾਲ ਨਹੀਂ ਕਰਨੀ ਚਾਹੀਦੀ ਤੇ ਸਾਰੀ ਚੀਜ਼ਾਂ ਦੇ ਹੱਲ ਔਨ ਟੇਬਲ ਹੀ ਹੋਣਗੇ ਤੇ ਉਮੀਦ ਆ ਵੀ ਛੇਤੀ ਇਹ ਵੀ ਕੰਮ sort out ਹੋ ਜਾਊਗਾ।